ਇੱਕ ਨਾਮੀ ਫੂਡ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਸ਼ਖਸ ਦੀ ਮੌਤ ਹੋਈ ਹੈ। ਦੱਸਦੇ ਕਿ ਕਰੰਟ ਦੇ ਨਾਲ ਉਸ ਦੀ ਮੌਤ ਹੋਈ। ਪਹਿਲਾਂ ਪਟਿਆਲਾ ਦੇ 22 ਨੰਬਰ ਫਾਟਕ ਸਥਿਤ ਦੁਕਾਨ ਤੇ ਕੰਮ ਕਰਦਾ ਸੀ। 2 ਮਹੀਨੇ ਪਹਿਲਾਂ ਹੀ ਫੂਡ ਕੰਪਨੀ ਤੇ ਕੰਮ ਲੱਗਿਆ ਸੀ ਅਤੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ, ਫੂਡ ਕੰਪਨੀ ਤੇ ਲਾਪਰਵਾਹੀ ਦਾ ਇਲਜ਼ਾਮ ਲਗਾਇਆ ਗਿਆ।
ਉੱਥੇ ਕਰੰਟ ਲੱਗਿਆ ਉਹਨੂੰ ਕੰਪਨੀ 'ਚ।
ਕਿਹੜੀ ਜਗ੍ਹਾ ਤੇ?
ਬਰਗਰ ਕਿੰਗ, ਇੱਧਰ ਹੈਗੀ ਸਨੌਰ ਦੇ ਵੱਲ, ਗੁਰਦੁਆਰਾ ਨਾਨਕਸਰ ਹੈ, ਉਸ ਤੋਂ ਅੱਗੇ ਹੈ, ਨਵੀਂ ਬਣੀ ਹੈ ਹੁਣ, ਉੱਥੇ ਕੰਮ ਕਰਦਾ ਸੀਗਾ। ਪਹਿਲੇ 24 ਨੰਬਰ ਫਾਟਕ, 22 ਨੰਬਰ ਫਾਟਕ ਤੇ ਸੀਗਾ, ਹੁਣ ਉੱਥੇ ਨਵੀਂ ਕੰਪਨੀ ਬਣੀ ਹੈ, ਉੱਥੇ ਗਿਆ ਸੀਗਾ।
ਕਿਤਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ ਮੁੰਡਾ ਤਾਂ?
ਹਾਂ। ਇਹ ਤਾਂ ਅਜੇ 2 ਮਹੀਨੇ ਹੋਏ ਆ ਸਾਰੇ।
2 ਮਹੀਨੇ ਹੋਏ ਆ।
2 ਮਹੀਨੇ ਵੀ ਨਹੀਂ ਹੋਏ।
ਕਿੰਨੀ ਉਮਰ ਕਿੰਨੀ ਹੈ ਮੁੰਡੇ ਦੀ?
ਮੁੰਡਾ 19 ਸਾਲ ਦਾ ਹੈ।
ਨਾਮ ਕੀ ਹੈ?
ਨੂਰਾਂਸ਼ ਸਿੰਘ।
ਪੜਿਆ ਕਿਤਨਾ?
ਪਲੱਸ 2।
ਉਸ ਤੋਂ ਬਾਅਦ ਇਹ ਇੱਥੇ ਕੰਮ ਕਰਦਾ ਸੀ?
ਹਾਂਜੀ।
ਕਿੰਨੇ ਭੈਣ ਭਰਾ ਹੈ ਇਹਦੇ?
ਬਸ ਦੋ ਭਰਾ ਨੇ, ਇੱਕ ਆਕੜਾ ਪਿੱਛੇ ਤੇ ਇੱਕ ਉਹ ਸੀ।
ਇਹ ਵੱਡਾ ਸੀ ਕਿ ਛੋਟਾ?
ਇਹ ਵੱਡਾ।
ਤੇ ਕਰੰਟ ਲੱਗਣ ਕਾਰਨ ਮੌਤ ਹੋਈ?
ਕਰੰਟ ਕਰਕੇ, ਉਹ ਦੇਖੋ ਪੈਰ ਥੱਲੋਂ ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋਂ ਬਾਹਰ ਨਿਕਲ ਗਿਆ।
ਕਾਰਨ ਕੀ ਕਰੰਟ ਲੱਗਣ ਦਾ ਕਾਰਨ ਕੀ ਹੈ?
ਉਹ ਮੈਨੇਜਰ ਨੇ ਕਿਹਾ ਵੀ ਆ ਪਲੇਟਾਂ ਚੱਕ ਕੇ ਜਾਓ।
ਕਿਹੜੀਆਂ ਪਲੇਟਾਂ?
ਏਸੀ ਦੀਆਂ ਨੇ ਉੱਥੇ, ਬਿਜਲੀ ਦੀਆਂ। ਹਾਂ, ਉਹ ਚੱਕੀਆਂ ਨੇ। ਦੋ ਮੁੰਡੇ ਨੇ, ਇੱਕ ਹੋਰ ਉੱਥੇ ਪਿਆ 4 ਨੰਬਰ 'ਚ ਵੀ।
FIR ਦਰਜ ਕਰਾਈ ਹੈ ਮਾਤਾ ਜੀ?
ਹਾਂ, ਗਏ ਹੋਏ ਆ ਕਰਾਉਣ ਲਈ, ਗਏ ਹੋਏ ਆ।
ਕੰਪਲੇਨ ਦਿੱਤੀ ਹੈ?
ਹਾਂ, ਗਏ ਆ ਕਰਾਉਣ ਲਈ, ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿ ਨਹੀਂ ਹੋਈ।
ਮੁੰਡੇ ਦੀ
ਸਰ, ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ ਗੋਲਡਸਟ ਕੋਲ ਬਰਗਰ ਕਿੰਗ, ਉੱਥੇ ਮੇਰੇ ਬ੍ਰਦਰ ਦੀ ਡੈਥ ਹੋਈ ਹੈ ਉਹਨਾਂ ਦੇ।
ਕਿਵੇਂ ਡੈਥ ਕਿਵੇਂ ਹੋਈ ਹੈ? ਕੀ ਕਾਰਨ ਹੈ?
ਕਿਵੇਂ ਸਰ, ਇਹਦੀ ਡਿਊਟੀ ਹੁੰਦੀ ਹੈ 9 2 ਵਜੇ ਤੱਕ, ਰਾਤ 4 ਤੋਂ ਲੈ ਕੇ 2 ਵਜੇ ਤੱਕ। ਜਿਹੜਾ ਇਹਨਾਂ ਦੀ ਕੰਪਨੀ ਦਾ ਆਰਜੀਐਮ ਹੈ, ਆਰਜੀਐਮ ਇਹਨਾਂ ਰਾਤੀ ਉੱਥੇ ਹੀ ਰਹਿੰਦੇ ਨੇ ਕਿ ਖੋਬਾਜੀ ਨਾ ਹੋ ਜੇ। ਆਰਜੀਐਮ ਨੇ ਇਹਨਾਂ ਨੂੰ ਸਵੇਰੇ ਕਿਹਾ 6:30 7 ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਹੈ ਉੱਥੇ ਮੇਨ, ਕਿ ਉਹਦੀ ਪਲੇਟਾਂ ਨਾ ਸਾਈਡ ਤੇ ਕਰਨੀਆਂ ਸੀ। ਇਹਨਾਂ ਦੇ ਤਿੰਨਾਂ ਨੇ ਜਿਹੜਾ ਨੂੰ ਲੱਗਿਆ, ਉਹਨਾਂ ਨੇ ਇੱਕ ਪਾਸੋਂ ਚੱਕਿਆ, ਦੂਜਾ ਤੋਂ ਸੈੱਟ ਨਹੀਂ ਚੱਕਿਆ, ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲੱਗ ਗਿਆ, ਉੱਥੇ ਹੀ ਡੈਥ।
ਆਰਜੀਐਮ ਦਾ ਕੀ ਨਾਮ ਹੈ?
ਆਰਜੀਐਮ ਦਾ ਨਾਮ ਨਹੀਂ ਪਤਾ ਸਰ।
ਕਿੰਨੇ ਸਾਲ ਤੋਂ ਉੱਥੇ ਜੌਬ ਕਰ ਰਿਹਾ ਸੀ?
ਸਰ, ਇਹ ਹੁਣੀ ਲੱਗਿਆ ਹਜੇ ਮਹੀਨੇ ਪਹਿਲੇ।
ਕਿੰਨੀ ਪੜਿਆ ਇਹਨੇ?
ਇਹ ਲੱਗਿਆ ਸੀ ਪਹਿਲੇ 22 ਨੰਬਰ ਫਾਟਕ ਜਿਹੜਾ ਬਰਗਰ ਕਿੰਗ ਹੈ, ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ। ਪਹਿਲੇ ਦੀ ਟ੍ਰੇਨਿੰਗ ਉਰੇ ਹੋਈ, ਰੈਫਰ ਇਹਨਾਂ ਨੇ ਆਪਣੇ ਉਸ ਤੇ ਕੀਤਾ।
ਤੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਸਰ, ਨਾ ਹੀ ਮਿਲੇ ਸਰ ਉਹਨਾਂ ਨੂੰ।